all2news channel ਦੇ ਵਿੱਚ ਤੁਹਾਡਾ ਸਵਾਗਤ। 4 ਸਾਲ ਪਹਿਲਾਂ ਲਾਪਤਾ ਹੋਏ ਪੁੱਤਰ ਨੂੰ ਮਰਿਆ ਸਮਝ ਕੇ ਛੱਡੀ ਮਿਲਨ ਦੀ ਆਸ। Sarbat Da Bhlla Society ਨੇ ਨੌਜਵਾਨ ਨੂੰ ਜੰਮੂ ਤੋਂ ਲੱਭ ਕੇ ਇਹ ਆਸ ਪੂਰੀ ਕੀਤੀ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। gurdaspur ਦੇ ਕਸਬਾ ਧਾਰੀਵਾਲ ਦਾ ਨੌਜਵਾਨ ਬਹੂ, ਜੋ 4 ਸਾਲ ਪਹਿਲਾਂ ਘਰ ਤੋਂ ਵੈਸ਼ਨੋ ਦੇਵੀ ਨੂੰ ਮੱਥਾ ਟੇਕਣ ਗਿਆ ਸੀ, ਪਰ ਮੁੜ ਘਰ ਵਾਪਸ ਨਹੀਂ ਪਰਤਿਆ। ਕਾਫੀ ਲੰਬਾ ਸਮਾਂ ਨਿਕਲਣ ਤੋਂ ਬਾਅਦ ਪਰਿਵਾਰ ਨੇ ਮਨ ਤੇ ਪੱਥਰ ਰੱਖ ਕੇ ਇਹ ਸੋਚ ਲਿਆ ਕਿ ਉਹਨਾਂ ਦਾ ਪੁੱਤਰ ਸ਼ਾਇਦ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਕਦੀ ਵਾਪਸ ਨਹੀਂ ਮਿਲੇਗਾ। ਪੁੱਤਰ ਦੇ ਵਿਯੋਗ ਦੇ ਵਿੱਚ ਨੌਜਵਾਨ ਦੀ ਮਾਤਾ ਵੀ ਇਸ ਦੁਨੀਆ ਤੋਂ ਚਲੀ ਗਈ ਅਤੇ ਪਿਤਾ ਵੀ ਦਿਮਾਗੀ ਪਰੇਸ਼ਾਨ ਹੋ ਗਿਆ। ਆਖਿਰ ਕਰੀਬ 4 ਸਾਲ ਬਾਅਦ dinanagar ਦੀ Sarbat Da Bhlla Society ਨੇ ਇਸ ਨੌਜਵਾਨ ਨੂੰ ਜੰਮੂ ਤੋਂ ਬਰਾਮਦ ਕੀਤਾ, ਜੋ ਕਿ ਇੱਕ ਸਾਬਕਾ ਫੌਜੀ ਦੇ ਘਰ ਬੰਦੀ ਬਣ ਕੇ ਰਹਿ ਰਿਹਾ ਸੀ ਜਾਂ ਰੱਖਿਆ ਗਿਆ ਸੀ। ਉਸ ਤੋਂ ਜਬਰੀ ਕੰਮ ਲਿਆ ਜਾ ਰਿਹਾ ਸੀ। ਆਖਿਰ 4 ਸਾਲ ਬਾਅਦ Sarbat Da Bhlla Society ਨੇ ਇਸ ਨੌਜਵਾਨ ਨੂੰ ਪਰਿਵਾਰ ਦੇ ਨਾਲ ਮਿਲਾਇਆ ਤੇ ਉਹਨਾਂ ਦੀਆਂ ਆਸਾਂ ਨੂੰ ਪੂਰਾ ਕੀਤਾ, ਜਾਂ ਕਹਿ ਸਕਨੇ ਆ ਕਿ ਦੁਬਾਰਾ ਤੋਂ ਇਸ ਪਰਿਵਾਰ ਨੂੰ ਪੁੱਤਰ ਦੀ ਦਾਤ ਬਖਸ਼ੀ। ਬਹੂ ਦੇ ਪਿਤਾ ਅਤੇ ਚਚੇਰੇ ਭਾਈ ਨੇ ਦੱਸਿਆ ਕਿ ਬਹੂ ਆਪਣੇ ਘਰ ਵਾਪਸ ਆ ਗਿਆ ਹੈ, ਪਰਿਵਾਰ ਵਾਲਿਆਂ ਨੂੰ ਮਿਲ ਕੇ ਬਹੁਤ ਖੁਸ਼ ਹੈ। ਇਸ ਦੇ ਲਈ Sarbat Da Bhlla Society ਦਾ ਬਹੁਤ ਧੰਨਵਾਦ ਕੀਤਾ। ਆਓ ਦੇਖਦੇ ਹਾਂ all2news ਦੀ ਪੂਰੀ ਰਿਪੋਰਟ।
ਹਨਾ ਜੀ।
Hello hello hello.
ਸ਼ੁਰੂ ਰੱਖ ਵੀਡੀਓ ਯਾਰ ਸ਼ੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਵਾਰਡ ਹੈ?
ਇਹ ਬਾੜ 11 ਦੇ ਪੈਂਦਾ।
ਯਾਰਾਂ ਤੁਸੀਂ ਕਿੱਥੇ ਕੰਮ ਕਰਦੇ?
ਅਸੀਂ ਇੱਥੇ ਘਰ ਹੀ ਭੇਜੇ।
ਪਹਿਲਾਂ ਕਿੱਥੇ ਕਰਦੇ ਸੀ?
ਫੌਜ ਚ ਆਪਣੇ।
ਆਰਮੀ ਤੋਂ ਰਿਟਾਇਰ ਪਰਸਨ ਹੈ ਬਾਈ। ਇਹ ਬੰਦਾ ਕਿੱਥੋਂ ਲਿਆਂਦਾ ਤੁਸੀਂ? ਆ ਜਾ ਬਾਈ।
ਇਹ ਇੱਥੇ ਫਿਰਦਾ ਰਹਿੰਦਾ ਮਹਾਰਾਜ।
ਕਿੱਥੇ ਫਿਰਦਾ ਰਹਿੰਦਾ? ਮੈਨੂੰ ਸਾਰਾ ਪਤਾ ਹੈ ਤੇਰਾ। ਸੰਗਤ ਜੀ, ਇਹ ਬੰਦਾ ਵਾ ਜਿਹੜਾ ਪਿਛਲੇ 2 ਸਾਲ ਤੋਂ ਇਹਨਾਂ ਰੱਖਿਆ, ਅਸੀਂ ਲੱਭਣ ਡੇ, ਸਾਡੇ ਕੋਲ ਵੀਡੀਓ ਆਈ ਆ। ਇਹ ਤਾਲਾ ਮਾਰ ਕੇ ਚੱਲ ਜਾਂਦੇ ਅੰਦਰ। ਨਾਂ ਕੀ ਤੁਹਾਡਾ? ਇੱਧਰ ਮਾਰ ਕੇ ਦੇਖੋ ਬੰਦੇ ਦੇ ਲਾਗੇ ਲਿਆ ਗਿਆ।
ਮੇਰਾ ਨਾਂ ਗੁਰਚਰਨ।
ਸੰਗਤ ਜੀ, ਆਹ ਬੰਦੇ ਦੇ ਹੱਥ ਦੇਖੋ ਜੀ। ਤੁਹਾਡੇ ਬੇਟੇ ਕਿੱਥੇ? ਇਹ ਦੇਖੋ ਕਿਸੇ ਮਾਂ ਦਾ ਪੁੱਤ, ਇਹਦਾ ਹਾਲ ਦੇਖੋ। ਇਹਨਾਂ ਦੇ ਸਾਲ ਨਹੀਂ, 2 ਸਾਲ ਹੋ ਗਿਆ, ਮੈਨੂੰ ਸਾਰਾ ਪਤਾ ਹੈ।
ਸਾਡੇ ਕੋਲ ਕਦੀ ਆਂਦਾ, ਕਦੀ ਕਦੀ ਆਂਦਾ 10 ਸਾਲ ਦਾ।
ਕਦੇ ਆਂਦਾ ਜਾਂ ਤੁਸੀਂ ਕਿਉਂ ਰੱਖਿਆ ਗੁਲਾਮ ਬਣਾ ਕੇ ਆਪਣੇ ਘਰ?
ਮਹਾਰਾਜ, ਅਸੀਂ ਹੋ ਇਹਨੂੰ ਛੱਡ ਛੱਡਨੇ ਫੇਰ ਆ ਜਾਂਦਾ।
ਸੰਗਤ ਜੀ, ਇਹ ਬੰਦਾ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਇਹ ਬੰਦਾ ਗੁਲਾਮ ਬਣਾ ਕੇ ਰੱਖਿਆ ਗਿਆ ਪਿਛਲੇ ਸਾਲ 2 ਸਾਲਾਂ ਤੋਂ। ਮੈਨੂੰ ਜਿਹੜੀ ਇਹਦੀ ਪੋਸਟ ਮੈਂ ਖੁਦ ਵੀ ਇੱਥੇ ਚੈੱਕ ਕਰਕੇ ਗਿਆ। ਨੰਬਰ ਵਾਰਡ ਦੇ ਵਿੱਚ ਆਪਣਾ ਨਾਮ ਬੋਲੋ ਦੁਬਾਰਾ, ਲਾਗੇ ਲਿਆ ਕੇ ਆਉਂਦਾ।
ਗੁਰਚਰਨ ਸਿੰਘ।
ਅੱਛਾ, ਸਨ ਆਫ
ਇੱਛਾ ਸਿੰਘ।
ਗੁਰਚਰਨ ਸਿੰਘ ਸਨ ਆਫ ਈਸ਼ਰ ਸਿੰਘ ਦੇ ਬੇਟੇ ਨੇ ਜਿਹੜਾ ਇੱਥੇ ਇੱਕ ਬੰਦਾ ਬੰਦੀ ਬਣਾ ਕੇ ਰੱਖਿਆ ਹੋਇਆ।
ਮਹਾਰਾਜ, ਅਸੀਂ ਛੱਡਣੇ ਆ, ਫੇਰ ਆ ਜਾਂਦਾ ਸਾਡੇ ਕੋਲ, ਅਸੀਂ ਇਹਨੂੰ ਭੇਜਦੇ ਆ, ਫੇਰ ਆ ਜਾਂਦਾ। 4-5 ਦਿਨ ਦਾ ਛੱਡੇ ਦਾ ਅਸੀਂ।
ਸਰ, ਸਾਡੇ ਕੋਲ ਬੜੇ ਚਿਰ ਦਾ ਰਿਕਾਰਡ ਹੈ, ਕੁਛ ਨਹੀਂ ਕਰਨਾ, ਸਾਡੇ ਕੋਲ ਬੜੇ ਚਿਰ ਦਾ ਰਿਕਾਰਡ ਹੈ।
ਇਸ ਬੰਦੇ ਨੂੰ ਪਿਛਲੇ 2 ਸਾਲਾਂ ਤੋਂ ਜਿਹੜਾ ਇਹ ਬੰਦਾ ਇੱਥੇ ਰੱਖਿਆ ਗਿਆ ਇਹਨਾਂ ਨੇ ਆਪਣੇ, ਲੇਕਿਨ ਇਹ ਵੀ ਕਿਸੇ ਮਾਂ ਦਾ ਪੋਤਾ ਹੈ। ਹੱਥ ਦਿਖਾਓ ਇਹਦੇ, ਆ ਪੈਰ ਵੇਖੋ ਇਹਦੇ ਸੰਗਤ ਜੀ, ਆਹ ਵੇਖੋ ਹਾਲ ਕੀ ਬਣਾਇਆ ਸੰਗਤ ਜੀ। ਦੇਖੋ ਇਦਾਂ ਨਜਾਇਜ਼ ਹੋ ਰਿਹਾ, ਕਿਸੇ ਮਾਂ ਦੇ ਪੁੱਤ ਗੁਲਾਮ ਬਣਾ ਕੇ ਰੱਖੇ ਜਾਂਦੇ ਆ। ਇੰਨੀ ਨਰਕ ਭਰੀ ਜ਼ਿੰਦਗੀ ਇੱਥੇ ਕੱਟ ਰਿਹਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਸਾਹ ਮੈਂ ਝੂਠ ਨਹੀਂ ਮਾਰਿਆ ਕੋਈ,
ਇਹ ਵੇਖ ਲਓ ਸਭ ਹਾਲਤ।
ਸਾਹ ਮੇਰੀ ਗੱਲ ਸੁਣੋ, ਇਹਨੂੰ ਮੈਂ ਭੇਜਣਾ, ਫੇਰ ਆ ਜਾਂਦਾ।
ਮੈਂ ਕਿਸੇ ਦੀ ਗੱਲ ਨਹੀਂ ਤੁਹਾਡੇ ਘਰੋਂ ਬਰਾਮਦ ਕੀਤਾ ਮੈਂ। ਆਹ ਪੁੱਠੇ ਕਰੋ ਸੰਗਤ ਜੀ ਹੱਥ ਮੇਰੇ ਵੀਰੋ। ਆਹ ਦੇਖੋ ਮੇਰੇ ਵੀਰੋ, ਇਹ ਗੋਹਾ ਚੱਕਣਾ, ਆਹ ਨੱਕ ਦੇ ਵੇਖੋ ਕਿੰਨੇ ਮਾਰਿਆ, ਤੁਸੀਂ ਕੁੱਟਦੇ ਹੋ ਇਹਨੂੰ।
ਇਹ ਨੱਕ 'ਚ ਵੀ ਲੱਗੀ ਇਹਦੇ।
ਓਏ ਇਹਨੂੰ ਮਹਾਰਾਜ ਅਸੀਂ ਹੱਥ ਨਹੀਂ ਲਾਉਂਦੇ, ਕੁੱਟਦੇ ਆ
ਸੰਗਤ ਜੀ ਮੈਨੂੰ ਵੀਡੀਓ ਦੇ ਵਿੱਚ ਵੀ ਦੱਸਿਆ, ਮੈਂ ਪ੍ਰੂਫ ਕਰਵਾ ਦਾਂਗਾ।
ਨਹੀਂ।
ਇਹਨੂੰ ਮਾਰਦੇ ਆ, ਕੁੱਟਦੇ ਆ ਸਾਹਿਬ। ਆ ਦੇਖੋ ਹੈ
ਓਏ ਆਪੇ ਮਹਾਰਾਜ ਇਹਨਾਂ ਕਿਤੇ ਚੱਲ ਜਾਂਦੇ ਨਾ।
ਭਾਜੀ, 2 ਸਾਲਾਂ ਦਾ ਖਰਚਾ ਦਿਓ ਇਹਦਾ ਬੰਦੇ ਦਾ ਹੁਣ, ਨਹੀਂ ਤੇ ਥਾਣੇ ਚੱਲੋ ਮੇਰੇ ਨਾਲ ਪ੍ਰੇਮ ਨਾਲ। ਅਗਰ ਖਰਚਾ ਜੋ ਇਹਦਾ ਬਣਦਾ ਸੰਦਾ, ਜਿਹੜੇ ਮਾਂ ਦੇ ਪੁੱਤ ਤੁਸੀਂ ਆਪਣੇ ਬੱਚੇ ਦੇ ਬੰਦ ਰਹਿੰਦਾ, ਮੈਂ ਵੀਡੀਓ ਦੱਸ ਸਕਦਾ।
ਚੱਲ ਮੇਰੀ ਗੱਲ ਸੁਣ, ਤਾਲਾ ਮੈਂ ਬੱਚਿਆਂ ਕਰਕੇ ਬੰਦ ਕਰਦਾ, ਇਹ ਬੱਚੇ ਮੇਰੇ ਮੁਰਗੇ ਗੁੰਮ ਹੋ ਜਾਂਦੇ ਨਾ, ਪਸ਼ੂ ਨੇ, ਮੈਂ ਇਕੱਲਾ ਰਹਿਣਾ ਇੱਥੇ ਤੇ ਬੰਦਾ।
ਤੁਸੀਂ ਤਾਲਾ ਬੰਦ ਕਰਕੇ ਜਾਂਦੇ ਹੋ ਬਾਹਰੋਂ, ਜਿਹੜੇ ਮਰਜ਼ੀ ਬੱਚੇ ਹੋਣ, ਤੁਸੀਂ ਤਾਲਾ ਬੰਦ ਕਰਕੇ ਜਾਂਦੇ ਹੋ। ਹਾਂ, ਤੇ ਤਾਲਾ ਬੰਦ ਕਰਕੇ ਜਾਂਦੇ ਹੋ ਕਿ ਨਹੀਂ ਜਾਂਦੇ?
ਹਾਂ ਜਾਂਦੇ ਤਾਲਾ ਤੇ ਮੈਂ ਬੰਦ ਕਰਨਾ ਹੁੰਦਾ ਫਿਰ ਬੱਚਿਆਂ ਕਰਕੇ, ਇਹ ਬੱਚੇ ਬੰਦੇ ਹੁੰਦੇ ਨਾ ਮੇਰੇ।
ਤਾਲਾ ਬੰਦ ਕਰਕੇ ਜਾਂਦੇ ਹੋ ਨਾ? ਤੁਸੀਂ ਕਿਉਂ ਬੱਚਿਆਂ ਕਰਕੇ ਬੰਦ ਕਰਕੇ ਜਾਂਦੇ ਹੋ? ਇਹ ਫਿਰ ਇਹ ਕਿਉਂ ਰੱਖਿਆ ਅੰਦਰ ਬੰਦ ਵਿੱਚ?
ਇਹ ਵੀ ਅੰਦਰ ਬੰਦ ਕਰ ਸਕਦਾ।
ਇਹ ਮਹਾਰਾਜ ਆਪੇ ਆ ਜਾਂਦਾ, ਆਪੇ ਚਲੇ ਜਾਂਦਾ, ਮੈਂ ਇਹਨੂੰ ਕਰ ਛੱਡਣਾ।
ਇਦਾਂ ਨਹੀਂ ਹੈ, ਇਹ ਅੰਦਰ ਹੀ ਰਹਿੰਦਾ ਤੁਹਾਡੇ ਕੋਲ 2 ਸਾਲ ਹੋ ਗਏ ਰੱਖਦੇ।
ਮੈਂ 2 ਸਾਲ ਨਹੀਂ, ਸਾਲ ਹੋਇਆ ਮੇਰੇ।
ਮੈਂ ਤੂੰ ਖਰਚਾ ਦੇ ਇਹਦਾ ਪੂਰਾ ਜਿਹੜਾ ਕੰਮ ਕਰਿਆ ਤੂੰ 2 ਸਾਲ ਇਹਦੇ ਕੋਲੋਂ, ਕੋਈ ਚੱਕਰ ਨਹੀਂ। ਲਾਗੇ ਦਿਖਾ ਦੇ ਹਾਲਾਤ।
ਲਾਗੇ ਕੀਤੇ ਨੇ ਸਾਰੇ।
ਸੰਗਤ ਜੀ ਆਹ ਦੇਖ ਲਓ, ਜਿਹੜੇ ਮਤਲਬ ਕਿ ਅਗਰ ਅਸੀਂ ਕੰਮ ਕਰਨੇ ਆ ਤਾਂ ਇਹਨਾਂ ਬੰਦਿਆਂ ਖਾਤਰ ਕਰਦੇ ਆ। ਦੇਖ ਲਓ ਗੋਹੇ ਨਾਲ ਇਹਨਾਂ ਮਾਂ ਦੇ ਪੁੱਤਾਂ ਲਈ ਅਸੀਂ ਕੰਮ ਕਰਦੇ ਆ। ਸਾਨੂੰ ਬਹੁਤ ਸਾਰੇ ਤੁਸੀਂ ਕਮੈਂਟ ਕਰਦੇ ਹੋ ਕਿ ਤੁਸੀਂ ਅਸੀਂ ਵਧੀਆ ਰੱਖਿਆ ਸੀ।
ਇਹ ਪਿੱਛੇ ਸਰੀਰ ਦੇਖੋ ਇਹਦਾ।
ਇਹ ਪਿੱਛੇ ਵੇਖੋ ਸੰਗਤ ਜੀ, ਵੀਡੀਓ ਦੱਸ। ਆਹ ਦੇਖੋ ਮਾਰਦੇ ਆ ਸੰਗਤ ਜੀ, ਕੁੱਟਦੇ ਆ ਆਂਢ ਗੁਆਂਢ, ਉਹ ਵੇਖ ਲਓ ਉਧਰ ਦੱਸ ਪਿੱਛੇ। ਆ ਸਾਰੇ ਜਿਹੜੇ ਲਾਗੇ ਗੁਆਂਢੀ ਵੀ ਕਹਿੰਦੇ ਕਿ ਇਹਨਾਂ ਨੂੰ ਮਾਰਦੇ ਆ, ਕੁੱਟਦੇ ਆ।
ਬਾਊ 4 ਸਾਲ ਹੋ ਗਏ ਗੁਆਚਣ ਜੀ। ਹਾਂਜੀ,
ਕਿੱਦਾਂ ਕਿੱਦਾਂ ਗਵਾਚਾ ਜੀ?
ਇਹ ਚੱਲ ਗਿਆ, ਮੈਂ ਕੰਮ ਤੇ ਗਿਆ ਸੀ, ਇਹ ਚੋਰੀ ਪਤਾ ਨੀ ਕਿਤੇ ਨਿਕਲ ਗਿਆ ਜੀ। ਹਾਂਜੀ, ਮੈਨੂੰ ਪੁੱਛ ਕੇ ਨਹੀਂ ਗਿਆ, ਚੋਰੀ ਨਿਕਲ ਗਿਆ ਜੀ।
ਘਰੋਂ ਕੀ ਕਹਿ ਕੇ ਗਿਆ ਜੀ?
ਹਾਂਜੀ, 4 ਸਾਲ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ ਜੀ? ਤੁਸੀਂ ਫਿਰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ?
ਮੈਂ ਲੱਭਦਾ ਰਿਹਾ ਬੜਾ ਜੀ, ਬੜਾ ਫਿਰਿਆ ਬਟਾਲੇ ਵਾਲ, ਬੜਾ ਪਿੰਡ ਫਿਰਿਆ, ਧਾਰੀਵਾਲ ਨੂੰ, ਬਟਾਲਾ, amritsar ਰੋਡ ਉੱਧਰ ਬੜਾ ਫਿਰਿਆ, ਅਮੂਨਾ ਕੋਲ ਫਿਰਿਆ, ਧਾਰੀਵਾਲ, ਹਰ ਇਲਾਕਾ ਫਿਰਿਆ, ਉੱਧਰ ਮੈਨੂੰ ਨਹੀਂ ਲੱਭਾ ਜੀ। ਤੇ ਮੇਰਾ ਹਾਂਜੀ, ਮਰ ਗਈ ਉਹ ਘਰ ਦੀ ਮੇਰੀ ਗਮ ਨਾਲ ਹੀ ਤਰ੍ਹਾਂ ਪੂਰੀ ਹੋ ਗਈ। ਕੀ ਕਰਨਾ ਫਿਰ ਮੈਂ?
ਕਿੱਦਾਂ ਪਤਾ ਲੱਗਾ?
ਹਾਂਜੀ,
ਕਿੱਦਾਂ ਪਤਾ ਲੱਗਾ ਵੀ ਇਹ ਮੁੰਡਾ ਲੱਭ ਗਿਆ ਵਾ?
ਇਹ ਮੁੰਡਾ ਸਾਡੇ ਪਿੰਡ ਦਾ ਬੰਦਾ ਸੀ, ਉਹਨੇ ਦੱਸਿਆ ਹਚਾਨੀਆਂ ਦਾ, ਕਹਿੰਦਾ ਤੁਹਾਡਾ ਮੁੰਡਾ ਉੱਥੇ ਹੈਗਾ ਤੇ ਉੱਥੇ ਫਿਰਦਾ, ਉੱਥੋਂ ਲਾਇਓ।
ਮੇਰਾ ਨਿੰਮਾ ਭਾਜੀ।
ਇਹ ਮੁੰਡਾ ਤੁਹਾਡਾ ਕੀ ਲੱਗਦਾ?
ਇਹ ਮੇਰੇ ਚਾਚੇ ਦਾ ਮੁੰਡਾ ਭਾਜੀ।
ਕੀ ਗੱਲਬਾਤ ਹੋਈ, ਕਿੱਥੇ ਗਿਆ ਸੀ ਇਹ?
ਇਹ ਭਾਜੀ ਘਰੋਂ ਕਹਿੰਦਾ ਮੈਂ ਮਾਤਾ ਦੇ ਚੱਲਿਆ ਵਾਂ, ਤੇ ਅੱਜ ਤੋਂ 4 ਕੁ ਸਾਲ ਪਹਿਲਾਂ ਇਹ ਘਰੋਂ ਚਲ ਗਿਆ ਵਾ। ਆਪਾਂ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਇਹ ਕਿੱਥੇ ਨਹੀਂ ਲੱਭਿਆ ਸਾਨੂੰ। ਤੇ ਹੁਣ ਸਾਨੂੰ ਪਤਾ ਲੱਗਾ ਕੱਲ੍ਹ ਵੀ ਭਾਜੀ ਉਹਨਾਂ ਦਾ ਫੋਨ ਆਇਆ ਵੀ ਇਹਨਾਂ ਨੇ ਕਿਸੇ ਨੇ ਬੰਦੀ ਬਣਾਇਆ ਸੀ, ਭਾਜੀ ਉਹਨਾਂ ਛਡਾ ਕੇ ਲਿਆਂਦਾ ਵਾ। ਬਹੁਤ ਬਹੁਤ ਧੰਨਵਾਦ ਆਪਾਂ ਕਰਦੇ ਭਾਜੀ ਉਹਨਾਂ ਦਾ, ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਆ।
ਕਿੰਨਾ ਚਿਰ ਗਿਆ ਰਿਹਾ ਜੀ ਮੁੰਡਾ ਇਹ?
ਇਹ ਮੁੰਡਾ ਭਾਈ 4 ਸਾਲ ਦਾ ਗੈਪ ਹੋਇਆ।
ਇਹਦੀ ਮਾਤਾ ਫਿਰ?
ਇਹਦੀ ਮਾਤਾ ਗਮ ਨਾਲ ਡੈਥ ਹੋ ਗਈ ਆ, 2 ਕੁ ਸਾਲ ਹੋ ਗਏ ਆ। ਹਾਂਜੀ।
ਫਿਰ ਕਿੱਦਾਂ ਪਤਾ ਲੱਗਾ ਵੀ ਇਹ ਸੰਸਥਾ ਨੇ ਸਾਂਭਿਆ ਮੁੰਡੇ ਨੂੰ?
ਹਾਂਜੀ, ਭਾਜੀ ਉਹਨਾਂ ਦਾ ਫੋਨ ਸਾਨੂੰ ਰਾਤੀ ਆਇਆ ਸੀ ਵੀ ਇਦਾਂ ਦਾ ਗੱਲ ਆ ਵੀ ਤੁਹਾਡਾ ਮੁੰਡਾ ਸਾਡੇ ਕੋਲ ਆ, ਆਪਾਂ ਕਿਸੇ ਨੇ ਬੰਦੀ ਬਣਾਇਆ ਸੀ, ਉਹਦੇ ਕੋਲ ਛਡਾ ਕੇ ਤੇ ਸਾਡੇ ਹਵਾਲੇ ਕਰਨ ਲੱਗੇ। ਭਾਜੀ ਬਹੁਤ ਬਹੁਤ ਧੰਨਵਾਦ ਇਹਨਾਂ ਭਾਜੀ ਉਹਨਾਂ ਦਾ, ਜਿਹੜੇ ਗਰੀਬਾਂ ਦਾ ਭਲਾ ਕਰਨ ਡੇ ਆ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਰ ਦਾ ਨਾਮ ਬਾਊ ਹੈ ਜੀ ਤੇ ਇਹ ਵੀਰ ਜੰਮੂ ਆਰਐਸਪੁਰੇ ਗੁਲਾਮ ਬਣਾ ਕੇ ਰੱਖਿਆ ਗਿਆ ਸੀ 4 ਸਾਲ ਤੋਂ, ਤੇ ਸਾਡੀ ਉੱਥੇ ਟੀਮ ਮੈਂਬਰ ਆ ਜੀ ਅਜੇ ਵੀਰ ਆ, ਉਹ ਸਾਡੀ ਟੀਮ ਦਾ ਮੈਂਬਰ ਆ। ਉਸ ਵੀਰ ਨੇ ਇਹਨੂੰ ਸਾਡੇ ਨਾਲ ਗੱਲਬਾਤ ਕਰਕੇ ਇਹਦਾ ਰੈਸਕਿਊ ਕੀਤਾ ਤੇ ਸਾਡੇ ਤੱਕ ਪਹੁੰਚਾਇਆ ਜੀ।
ਤੇ ਕੀ ਹਾਲਾਤ ਸੀ ਜਦੋਂ ਲਿਆਂਦਾ ਜੀ?
ਜਦੋਂ ਇਹਨੂੰ ਲੈ ਕੇ ਆਏ ਜੀ ਤੇ ਇਹਦੇ ਨਾ ਬਹੁਤ ਜ਼ਿਆਦਾ ਮਤਲਬ ਕਿ ਮਾੜੇ ਹਾਲਾਤ ਸੀ, ਬਹੁਤ ਜ਼ਿਆਦਾ ਮਤਲਬ ਕਿ ਵਾਲ ਵੀ ਬਹੁਤ ਜ਼ਿਆਦਾ ਵੱਡੇ ਵੱਡੇ ਸੀ ਇਹਦੇ, ਨਹੁੰ ਹੱਥ ਪੈਰ 'ਤੇ ਜਿੱਦਾਂ ਬਹੁਤ ਜ਼ਿਆਦਾ ਮਾੜੇ ਹਾਲਾਤ ਸੀ ਇਹਦੇ। ਤੇ ਉਦੋਂ ਤੋਂ ਆਪਾਂ ਨੂੰ ਮੈਡੀਸਿਨ ਦੇ ਦਿੰਦੇ ਸੀ ਵੀ ਇਹਦੀ ਮਤਲਬ ਕਿ ਇਹਨੂੰ ਰੈਸਟ ਮਿਲੇ ਪ੍ਰੋਪਰ ਤੇ ਇਹ ਆਪਣਾ ਨਾਂ ਦੱਸ ਸਕੇ। ਜਦੋਂ ਇਹਨੂੰ ਨਾਂ ਪੁੱਛਦੇ ਸੀ ਤੇ ਇਹ ਪ੍ਰੋਪਰ ਦੱਸ ਨਹੀਂ ਪਾਉਂਦਾ ਰਿਹਾ ਤੇ ਇਹੀ ਬੋਲਦਾ ਰਿਹਾ ਸੀ ਵੀ ਮਹਾਰਾਜ, ਬਸ ਇੰਨਾ ਹੀ ਬੋਲਦਾ ਰਿਹਾ ਮਹਾਰਾਜ ਬਸ। ਜਦੋਂ ਇਹਨੂੰ ਪ੍ਰੋਪਰ ਜਦੋਂ ਮੈਡੀਸਿਨ ਦਿੱਤੀ, ਥੋੜ੍ਹੀ ਬਹੁਤੀ ਹੋਸ਼ ਆਈ ਤੇ ਫਿਰ ਇਹਨੇ ਆਪਣਾ ਨਾਂ ਲਿਆ। ਤੇ ਫਿਰ ਆਪਾਂ ਰਾਤ ਇਹਨਾਂ ਦੇ ਭਾਈ ਉਹਨਾਂ ਦੇ ਉੱਧਰ ਧਾਰੀਵਾਲ ਲਾਗੇ ਕਾਲ ਕੀਤੀ ਤੇ ਇਹਨਾਂ ਦਾ ਐਡਰੈਸ ਲੱਭਾ ਜੀ ਇਹਨੂੰ, ਤੇ ਆਪਾਂ ਰਾਤ ਇਹਨਾਂ ਨੂੰ ਕਿਹਾ ਵੀ ਤੁਸੀਂ ਆ ਜਾਓ, ਸਵੇਰੇ ਤੁਹਾਡਾ ਅਸੀਂ ਬੱਚਾ ਵਾਪਸ ਦੇ ਦਿਆਂਗੇ।
ਤੇ ਹੁਣ ਜਿਹੜਾ ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ? ਉਹ ਦੱਸਿਆ ਵੀ ਮਾਤਾ ਦੀ ਡੈਥ ਹੋ ਗਈ ਇਸ ਕਰਕੇ।
ਹਾਂਜੀ, ਇਹਨਾਂ ਦੇ ਜਿਹੜੇ ਫਾਦਰ ਸਾਹਿਬ ਆ ਵੀ ਥੋੜ੍ਹੇ ਵੀਰ ਉਹਨਾਂ ਨੇ ਦੱਸਿਆ ਕਿ ਥੋੜ੍ਹੇ ਦਿਮਾਗ ਤੋਂ ਇੱਦਾਂ ਹੀ ਆ, ਮੈਂਟਲੀ ਅਪਸੈਟ ਆ ਥੋੜ੍ਹੇ। ਤੇ ਜਿਹੜੀ ਮਾਤਾ ਜੀ ਆ ਉਹ ਵੀ ਇਹਦੇ ਦੁੱਖ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ, ਤੇ ਪਿਤਾ ਜੀ ਦਾ ਵੀ ਥੋੜ੍ਹਾ ਦਿਮਾਗ ਇਹੀ ਸੋਚ ਸੋਚ ਕੇ ਮੈਂਟਲ ਹੋ ਗਿਆ ਥੋੜ੍ਹਾ ਜਿਹਾ ਵੀ ਸਾਡਾ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ। ਅੱਜ ਹੁਣ ਤੁਹਾਡੇ ਸਾਹਮਣੇ ਖੜ੍ਹਾ ਜੀ, ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹਨੂੰ ਇਹਦੇ ਪਰਿਵਾਰ ਨੂੰ ਮਿਲਾ ਦਿੱਤਾ ਜੀ। ਤੇ ਆਪਾਂ ਇਹ ਵੀ ਕੋਸ਼ਿਸ਼ ਕਰਾਂਗੇ ਵੀ 4 ਸਾਲ ਦਾ ਜਿਹੜਾ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ ਸੀ ਜਿਸ ਪਰਿਵਾਰ ਨੇ, ਉਹਦੇ ਕੋਲ ਇਹਨਾਂ ਨੂੰ ਹੱਕ ਦਵਾਈਏ ਜੀ।
ਕਾਨੂੰਨੀ ਲੜਾਈ ਕਿਸ ਤਰ੍ਹਾਂ ਲੜੀ ਜਾਏਗੀ ਫਿਰ ਇਹਦੇ ਖਿਲਾਫ?
ਹੁਣ ਆਪਾਂ ਇਹਨਾਂ ਨੂੰ ਲੈ ਕੇ 1-2 ਦਿਨ ਤੱਕ ਜੰਮੂ ਜਾਵਾਂਗੇ, ਉੱਥੋਂ ਦੀ ਪੁਲਿਸ ਸਟੇਸ਼ਨ ਗੱਲ ਕਰਕੇ ਇਹਨਾਂ ਨੂੰ ਜੋ ਇਹਦਾ ਬਣਦਾ ਮੁਆਵਜ਼ਾ ਉਹ ਦਵਾਵਾਂਗੇ ਜੀ।